ਮੰਤਰੀ ਗੁਰਮੀਤ ਖੁੱਡੀਆਂ ਦੇ ਕਰੀਬੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪਰਚੇ ਦੇ ਵਿੱਚ ਤਰਸੇਮ ਸਿੰਘ ਦੀ ਪਤਨੀ ਅਤੇ ਪੁੱਤ ਦਾ ਨਾਮ ਵੀ ਸ਼ਾਮਿਲ ਹੈ। ਸੋ ਵੱਡਾ ਐਕਸ਼ਨ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ। Sri Muktsar Sahib ਦੇ ਵਿੱਚ ਪਿੰਡ ਸਿੰਘੇਵਾਲਾ ਵਿੱਚ ਜਿਹੜਾ ਕਿ ਬਲਾਸਟ ਹੋਇਆ ਸੀ, ਉਸ ਮਾਮਲੇ ਦੇ ਵਿੱਚ ਜਿੱਥੇ ਕਿ ਵੱਡਾ ਐਕਸ਼ਨ ਲਿਆ ਗਿਆ। ਬਲਾਸਟ ਵਿੱਚ ਹੋਈਆਂ ਮੌਤਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ। ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਦੇ ਕਰੀਬੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸੋ ਪਰਚੇ ਦੇ ਵਿੱਚ ਤਰਸੇਮ ਸਿੰਘ ਦੀ ਪਤਨੀ ਅਤੇ ਪੁੱਤ ਦਾ ਨਾਮ ਵੀ ਸ਼ਾਮਿਲ ਹੈ। ਬਲਾਸਟ ਦੇ ਵਿੱਚ ਹੋਈਆਂ ਮੌਤਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ। Sri Muktsar Sahib ਦੇ ਵਿੱਚ ਦੱਸਦੇ ਕਿ ਬਲਾਸਟ ਹੋਇਆ ਸੀ, ਜਿੱਥੇ ਵਿੱਚ ਕਈ ਸਾਰੇ ਮਜ਼ਦੂਰਾਂ ਦੀ ਜਿਹੜੀ ਕਿ ਮੌਤ ਹੋ ਗਈ ਸੀ। ਹੁਣ ਉਸੇ ਸਿੰਘੇਵਾਲਾ ਪਿੰਡ ਦੇ ਵਿੱਚ ਜਿਹੜਾ ਕਿ ਬਲਾਸਟ ਦੇ ਮਾਮਲੇ ਵਿੱਚ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਜਿੱਥੇ ਕਿ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਦਾ ਕੋਈ ਕਰੀਬੀ ਰਿਸ਼ਤੇਦਾਰ ਹੈ ਜਿਸ ਦਾ ਕਿ ਇਸ ਦੇ ਵਿੱਚ ਨਾਮ ਆਇਆ ਤੇ ਉਸ ਦੇ ਖਿਲਾਫ ਹੁਣ ਮਾਮਲਾ ਦਰਜ ਕੀਤਾ ਗਿਆ। ਸੋ ਪਰਚੇ ਦੇ ਵਿੱਚ ਤਰਸੇਮ ਸਿੰਘ, ਉਸ ਦੀ ਪਤਨੀ ਅਤੇ ਪੁੱਤ ਦਾ ਨਾਮ ਵੀ ਸ਼ਾਮਿਲ ਹੈ। ਇਸ ਖਬਰ ਤੋਂ ਜਾਣਕਾਰੀ ਦੇ ਲਈ ਇਸ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ ਜੀ, ਕੀ ਕੁਝ ਹੋਰ ਜਾਣਕਾਰੀ ਮਿਲੀ ਹੈ ਬਲਾਸਟ ਮਾਮਲੇ ਦੇ ਵਿੱਚ, ਜਿੱਥੇ ਕਿ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜਿਹੜਾ ਕਿ ਰਿਸ਼ਤੇਦਾਰ ਸੀ, ਉਹਨਾਂ ਦੇ ਵੱਲ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ ਹੈ, ਹੋਰ ਕੀ ਕੁਝ ਜਾਣਕਾਰੀ ਮਿਲੀ ਹੈ?
ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਵੀ ਕਿਰਕਰੀ ਹੋ ਰਹੀ ਸੀ, ਕਿਉਂਕਿ sukhbir badal ਨੇ ਸ਼ਰੇਆਮ ਪੰਜਾਬ ਸਰਕਾਰ ਤੇ ਦੋਸ਼ ਲਗਾ ਦਿੱਤੇ ਸਨ ਕਿ ਸਰਕਾਰ ਦੇ ਕਰੀਬੀ ਹੀ ਇਹਨਾਂ ਗੈਰ ਕਾਨੂੰਨੀ ਫੈਕਟਰੀਆਂ ਦੇ ਜਿਹੜਾ ਸੰਚਾਲਕ ਹਨ।
ਜੀ
ਪਰ ਇਸ ਮਾਮਲੇ ਦੇ ਵਿੱਚ ਇੱਕ ਜਿਹੜੇ ਟੋਟਲੀ ਇਮਾਨਦਾਰ ਵਿਅਕਤੀਤਵ ਵਾਲੇ ਕੈਬਨਿਟ ਮੰਤਰੀ ਵਜੋਂ ਜਾਣੇ ਜਾਂਦੇ ਆ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਸਖਤ ਆਰਡਰਸ ਕਰਤੇ ਸੀ ਕਿ ਚਾਹੇ ਮੇਰਾ ਜਾਣਕਾਰ ਹੈ ਜਾਂ ਨਹੀਂ ਜਾਣਕਾਰ, ਪਰ ਏਡੀ ਵੱਡੀ ਲਾਪਰਵਾਹੀ ਤੇ 5 ਲੋਕਾਂ ਦੀ ਮੌਤ ਦੇ ਮਾਮਲੇ ਵਿੱਚ ਕੋਈ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜੀ
ਇਹਨਾਂ ਹਦਾਇਤਾਂ ਤੇ ਜਿਹੜਾ ਐਸਐਸਪੀ Sri Muktsar Sahib ਨੇ ਇੱਕ ਵੱਡਾ ਐਕਸ਼ਨ ਕਰਦਿਆਂ ਪੁਲਿਸ ਥਾਣਾ ਲੰਬੀ ਨੂੰ ਹਾਰਡ ਡਾਇਰੈਕਸ਼ਨਸ ਦਿੱਤੀਆਂ ਸੀ, ਜਿਸ ਉੱਪਰ FIR number 129 ਹੈ ਜਿਹੜੀ ਲੰਬੀ ਪੁਲਿਸ ਨੇ ਦਰਜ ਕਰ ਲਈ ਹੈ। ਇਸ ਵਿੱਚ IPC 304 ਜਿਹੜੀ ਪਹਿਲਾਂ ਹੁੰਦੀ ਸੀ ਤੇ 326 ਗੈਰ ਇਰਾਦਤਨ ਹੱਤਿਆ ਅਤੇ ਅਜਿਹੇ ਸਾਧਨਾਂ ਦੀ ਵਰਤੋਂ ਕਰਨਾ ਜਿਨ੍ਹਾਂ ਵਿੱਚ ਵਿਅਕਤੀ ਦੀ ਮੌਤ ਹੋ ਸਕਦੀ ਹੈ ਵਰਗੀਆਂ ਸੰਗੀਨ ਅਪਰਾਧਿਕ ਧਾਰਾਵਾਂ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਹੈ।
ਜੀ
ਤੇ ਇਹ ਜਿਹੜਾ ਮੁਕੱਦਮਾ ਦਰਜ ਹੋਇਆ ਹੈ, ਤਰਸੇਮ ਸਿੰਘ ਨਾਮ ਦਾ ਵਿਅਕਤੀ ਹੈ ਜੋ ਆਮ ਆਦਮੀ ਪਾਰਟੀ ਦਾ ਵਰਕਰ ਹੈ। ਤਰਸੇਮ ਸਿੰਘ ਦੀ ਪਤਨੀ ਸੁਖਚੈਨ ਕੌਰ ਅਤੇ ਇਹਨਾਂ ਦੋਹਾਂ ਦਾ ਲੜਕਾ ਨਵਰਾਜ ਸਿੰਘ, ਇੱਕ ਪਰਿਵਾਰ ਦੇ 3 ਮੈਂਬਰਾਂ ਖਿਲਾਫ ਕਾਰਵਾਈ ਹੋਈ ਹੈ। ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ ਕੀਤੀ ਗਈ ਇਹ ਸਭ ਤੋਂ ਸਖਤ ਕਾਰਵਾਈ ਹੈ, ਜਿਹੜੀ ਲੋਕਾਂ ਦਾ ਮੰਨਣਾ ਹੈ ਕਿ ਅਜਿਹੀ ਸਖਤ ਕਾਰਵਾਈ ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਕੀਤੀ ਹੈ। ਤੇ ਕੈਬਨਿਟ ਮੰਤਰੀ ਖੁੱਡੀਆਂ ਦਾ ਵੀ ਕਹਿਣਾ ਹੈ ਕਿ ਜ਼ਖਮੀ ਮਜ਼ਦੂਰਾਂ ਦਾ ਇਲਾਜ ਹੈ ਜਿਹੜਾ ਸਰਕਾਰੀ ਖਰਚੇ ਤੇ ਹੋਵੇਗਾ ਤੇ ਜਿੰਨਾ ਮਜ਼ਦੂਰਾਂ ਦਾ ਸਰੀਰਕ ਤੌਰ ਤੇ ਜਿੰਨਾ ਵੀ ਨੁਕਸਾਨ ਹੋਇਆ ਸਰਕਾਰ ਉਹਦੀ ਭਰਪਾਈ ਕਰੇਗੀ। ਤੇ ਦੂਜੇ ਪਾਸੇ ਜਿਨ੍ਹਾਂ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਇਆ, ਪੁਲਿਸ ਦਾ ਕਹਿਣਾ ਹੈ ਕਿ 4 ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਛੇਤੀ ਹੀ ਇਹਨਾਂ ਦੀ ਗ੍ਰਿਫਤਾਰੀ ਨੂੰ ਯਕੀਨੀ ਬਣਾ ਕੇ ਇਸ ਮਾਮਲੇ ਦੇ ਵਿੱਚ ਮੁਕੰਮਲ ਇਨਸਾਫ ਕੀਤਾ ਜਾਵੇਗਾ।
ਜੀ ਜੀ ਬਿਲਕੁਲ, ਜਿਹੜਾ ਇਹ ਐਕਸ਼ਨ ਲਿਆ ਗਿਆ ਕਾਫੀ ਵੱਡਾ ਐਕਸ਼ਨ ਲਿਆ ਗਿਆ ਇਸ ਦੇ ਵਿੱਚ। ਤੇ ਇਸ ਤੋਂ ਇਲਾਵਾ ਜਿੱਥੇ ਕਿ ਇਹ ਸਿਰਫ ਇੱਕ ਫੈਕਟਰੀ ਸੀ ਜਿੱਥੇ ਕਿ ਇਹ ਹਾਦਸਾ ਹੋਇਆ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੀ ਕਿ ਚੱਲ ਰਹੀ ਸੀ, ਇਸ ਤੋਂ ਇਲਾਵਾ ਹੋਰ ਵੀ ਕਈ ਫੈਕਟਰੀਆਂ ਹੋਣਗੀਆਂ, ਉਸ ਨੂੰ ਲੈ ਕੇ ਕੀ ਕੁਝ ਕਦਮ ਪੁੱਟੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ?
ਜੀ ਪਰਮ, ਦੱਸ ਦਈਏ ਕਿ ਪਟਾਕਿਆਂ ਦੀ ਵਿਕਰੀ, ਗੈਰ ਕਾਨੂੰਨੀ ਬਰੂਦ ਦੀ ਵਿਕਰੀ ਕੋਈ ਨਵਾਂ ਇਸ਼ੂ ਨਹੀਂ ਹੈ। Sri Muktsar Sahib ਦੇ ਤੁਲਸੀ ਰਾਮ ਸਟਰੀਟ ਦੇ ਵਿੱਚ ਵੀ ਗੈਰ ਕਾਨੂੰਨੀ ਪਟਾਕਾ ਪਿਆ ਹੈ। ਇਸੇ ਤਰ੍ਹਾਂ ਹੀ ਮਲੋਟ ਦੇ ਵਿੱਚ ਇੱਕ ਵੱਡੀ ਨਾਮੀ ਫਰਮ ਹੈ ਪ੍ਰਕਾਸ਼ ਨਾਮ ਨਾਲ ਸੰਬੰਧਿਤ, ਜਿਨ੍ਹਾਂ ਕੋਲੇ ਲੱਖਾਂ ਰੁਪਈਆਂ ਦਾ ਬਰੂਦ ਸਟਾਕ ਕੀਤਾ ਪਿਆ ਹੈ। ਜੈਨ ਨਾਮ ਦੀ ਫਰਮ ਹੈ ਗਿੱਦੜਬਾਹਾ ਦੇ ਵਿੱਚ। ਅਜਿਹੀਆਂ ਫਰਮਾਂ ਦੇ ਉੱਪਰ ਪੁਲਿਸ ਕਈ ਵਾਰ ਸਿਆਸੀ ਦਬਾਅ ਦੇ ਚਲਦਿਆਂ ਕਾਰਵਾਈ ਨਹੀਂ ਕਰ ਪਾਉਂਦੀ, ਪਰ ਫਿਲਹਾਲ ਦੀ ਘੜੀ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਸੱਤਾਧਾਰੀ ਧਿਰ ਨਾਲ ਜੁੜਦੇ ਲੋਕਾਂ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਹੈ, ਕਿਤੇ ਨਾ ਕਿਤੇ ਪੁਲਿਸ ਨੂੰ ਵੀ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਸਰਕਾਰ ਕਿਸੇ ਵੀ ਗਲਤ ਕੰਮ ਵਾਲੇ ਵਿਅਕਤੀ ਨੂੰ ਬਖਸ਼ਣ ਦੇ ਮੂਡ 'ਚ ਨਹੀਂ ਹੈ।
ਜੀ
ਪੁਲਿਸ ਅਤੇ ਏਜੰਸੀਆਂ ਨੂੰ ਆਪਦੀ ਜ਼ਿੰਮੇਵਾਰੀ ਸਮਝ ਕੇ ਜਿਹੜੇ ਅੱਜ ਵੀ Sri Muktsar Sahib ਜ਼ਿਲ੍ਹੇ 'ਚ 3-4 ਵੱਡੇ ਗੋਦਾਮ ਪਟਾਕਿਆਂ ਦੇ ਭਰੇ ਪਏ ਆ, ਪੁਲਿਸ ਨੂੰ ਚਾਹੀਦਾ ਕਿ ਇਹਨਾਂ ਉੱਪਰ ਸਖਤ ਐਕਸ਼ਨ ਕਰਕੇ ਜਿਹੜੀ ਸਰਕਾਰ ਦੀ ਛਵੀ ਹੈ ਉਹਨੂੰ ਚਾਰ ਚੰਦ ਲਗਾਏ ਜਾਣ, ਨਾ ਕਿ ਹੋਰ ਕਲੰਕਿਤ ਕੀਤਾ ਜਾਵੇ।
ਜੀ ਬਿਲਕੁਲ ਆਸ਼ਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।